ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ Sukhan Wala ਪਿੰਡ ਦੇ ਵਿੱਚ ਜੋ ਗੁਰਵਿੰਦਰ ਸਿੰਘ ਦਾ ਉਸ ਦੀ ਹੀ ਧਰਮ ਪਤਨੀ ਦੇ ਵੱਲੋਂ ਵਿਸ਼ਵਾਸਘਾਤ ਕਰਦੇ ਹੋਏ ਕਤਲ ਕਰ ਦਿੱਤਾ ਜਾਂਦਾ। ਇਸ ਕਤਲ ਤੋਂ ਬਾਅਦ ਕਈ ਅਨੇਕਾਂ ਵੱਡੇ ਸਵਾਲ ਜਿਹੜੇ ਕਿ ਖੜੇ ਹੁੰਦੇ ਨੇ ਤੇ ਨਿੱਤ ਨਵੀਂ ਤੋਂ ਨਵੀਂ ਗੱਲ ਜਿਹੜੀ ਕਿ ਇਸ ਕਤਲ ਦੇ ਵਿੱਚ ਸਾਹਮਣੇ ਆ ਰਹੀ ਹੈ ਤੇ ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੁਝ ਚਰਚਾ ਚੱਲ ਰਹੀ ਹੈ ਕਿ ਕੋਈ ਟੀਕੇ ਦੀ ਗੱਲ ਹੋ ਰਹੀ ਸੀ ਜਾਂ ਫਿਰ ਕੋਈ ਨਸ਼ੇ ਵਾਲੀ ਦਵਾਈ ਦੀ ਗੱਲ ਹੋ ਰਹੀ ਸੀ, ਤਾਂ ਅਨੇਕਾਂ ਸਵਾਲ ਨੇ ਤੇ ਕਿਤੇ ਨਾ ਕਿਤੇ ਇਹ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੈ ਕਿ ਲੜਕੀ ਦੇ ਪਰਿਵਾਰ ਵਾਲਿਆਂ ਬਾਰੇ ਕਿਉਂ ਨਹੀਂ ਦੱਸਿਆ ਜਾ ਰਿਹਾ, ਜਾਂ ਫਿਰ ਜਿਹੜਾ ਉਹ ਮੁੰਡਾ ਜਿਹੜਾ ਇਸ ਦਾ ਆਸ਼ਿਕ ਸੀ ਉਹ ਕਿਉਂ, ਮਤਲਬ ਕਿ ਉਸਦੇ ਬਾਰੇ ਕਿਉਂ ਨਹੀਂ ਜਿਹੜੀ ਵੱਡੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਕਿ ਕੌਣ ਸੀ, ਕਿੱਥੋਂ ਸੀ। ਤੁਹਾਡੇ ਨਾਲ ਅਸੀਂ ਗੱਲਬਾਤ ਕਰੀਏ ਤਾਂ ਆਪਾਂ ਸ਼ੁਰੂ ਤੋਂ ਇਸ ਮਾਮਲੇ ਤੇ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ। ਤੁਹਾਨੂੰ ਕੁਝ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿੰਨਾ ਖੁਸ਼ ਸੀ ਗੁਰਵਿੰਦਰ ਸਿੰਘ। ਉਸ ਨੂੰ ਕੀ ਪਤਾ ਸੀ ਕਿ ਜਿਹਨੂੰ ਵਿਆਹੁਣ ਜਾ ਰਿਹਾ ਇਹ ਸਿਰਫ ਆਪਣੀ ਮੌਤ ਹੀ ਵਿਆਹ ਕੇ ਲੈ ਕੇ ਜਾ ਰਿਹਾ, ਕਿਉਂਕਿ ਬੜੇ ਚਾਵਾਂ ਦੇ ਨਾਲ ਉਸਨੇ ਆਪਣਾ ਵਿਆਹ ਰਚਾਇਆ, ਪ੍ਰੀ ਵੈਡਿੰਗ ਸ਼ੂਟ ਕਰਵਾਇਆ, ਫੋਟੋ ਸ਼ੂਟ ਕਰਵਾਇਆ, ਹਰ ਇੱਕ ਚੀਜ਼, ਹਰ ਇੱਕ ਸ਼ੌਂਕ ਪੂਰਾ ਉਸਨੇ ਆਪਣਾ ਵੀ ਕੀਤਾ ਤੇ ਆਪਣੀ ਧਰਮ ਪਤਨੀ ਦਾ ਵੀ ਹਰ ਇੱਕ ਸ਼ੌਂਕ ਪੂਰਾ ਕੀਤਾ। 25 ਕਿੱਲਿਆਂ ਦਾ ਮਾਲਕ ਹੋਵੇ ਤੇ 10-15 ਹਜ਼ਾਰ ਦੀ ਨੌਕਰੀ ਕਰਦਾ ਹੋਵੇ ਬੈਂਕ ਦੇ ਵਿੱਚ, ਤਾਂ ਇਸ ਨੂੰ ਲੈ ਕੇ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਆ। ਤਾਂ ਕਿਸੇ ਨੇ ਦੱਸਿਆ ਹੈ ਕਿ ਇਹ ਨੌਕਰੀ ਸਿਰਫ ਆਪਣੀ ਧਰਮ ਪਤਨੀ ਵਾਸਤੇ ਕਰਦਾ ਸੀ ਤਾਂ ਕਿ ਉਸਦੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ ਜਾਣ। ਤਾਂ ਇਸ ਤੋਂ ਉੱਪਰ ਹੋਰ ਕਿਵੇਂ ਦਾ ਘਰ ਵਾਲਾ ਚਾਹੀਦਾ ਇੱਕ ਪਤਨੀ ਨੂੰ ਜੇਕਰ ਉਸਦੀਆਂ ਹਰ ਇੱਕ ਖੁਆਇਸ਼ਾਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਫਿਰ ਵੀ ਇਸ ਦੀ ਪਤਨੀ ਨੂੰ ਇਹ ਚੀਜ਼ਾਂ ਰਾਸ ਨਾ ਆਈਆਂ ਤੇ ਉਹ ਫਿਰ ਵੀ ਬਾਹਰ ਨਜਾਇਜ਼ ਸਬੰਧਾਂ ਦੇ ਵਿੱਚ ਫਸੀ ਹੋਈ ਸੀ ਤੇ ਨਜਾਇਜ਼ ਸਬੰਧਾਂ ਦੇ ਚੱਲਦੇ ਹੀ ਉਸਨੇ ਆਪਣਾ ਇਹ ਪਵਿੱਤਰ ਰਿਸ਼ਤਾ ਖਰਾਬ ਕਰਦੇ ਹੋਏ, ਸਾਰੇ ਰਿਸ਼ਤਿਆਂ ਨੂੰ ਕਲੰਕ ਲਗਾਉਂਦੇ ਹੋਏ ਉਸਨੇ ਜਿਹੜਾ ਕਿ ਬੇਰਹਿਮੀ ਦੇ ਨਾਲ ਕਤਲ ਕੀਤਾ। police ਨੇ ਮੁਲਾਜ਼ਮਾਂ ਦਾ 3 ਦਿਨਾਂ ਦਾ ਹੋਰ remand ਮੰਗਿਆ ਸੀ। ਜਦੋਂ ਸਾਰਾ remand ਖਤਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ। 3 ਦਿਨਾਂ ਦਾ ਹੋਰ remand ਦੀ ਮੰਗ ਕੀਤੀ ਜਾਂਦੀ ਹੈ, ਪਰ ਅਦਾਲਤ ਨੇ police ਦੀ ਇਸ ਮੰਗ ਨੂੰ ਰੱਦ ਕਰ ਦਿੱਤਾ। ਇਸੇ ਦਰਮਿਆਨ police ਨੇ ਅਦਾਲਤ ਨੂੰ ਦੱਸਿਆ ਕਿ ਗੁਰਵਿੰਦਰ ਸਿੰਘ ਦੇ ਕਤਲ ਤੋਂ ਬਾਅਦ ਘਰੋਂ ਚੋਰੀ ਕੀਤਾ ਗਿਆ ਸੋਨਾ police ਨੇ ਬਰਾਮਦ ਕਰ ਲਿਆ। police ਨੇ ਗੋਲੀਆਂ ਦਾ ਉਹ ਪੱਤਾ ਵੀ ਬਰਾਮਦ ਕਰਨ ਦਾ ਦਾਅਵਾ ਕੀਤਾ ਜਿਹੜੀਆਂ ਗੁਰਵਿੰਦਰ ਸਿੰਘ ਨੂੰ ਬੇਹੋਸ਼ ਕਰਨ ਲਈ ਦਿੱਤੀਆਂ ਗਈਆਂ ਸਨ। ਹਾਲਾਂਕਿ police ਨੂੰ ਉਹ ਸਿਰਿੰਜ ਬਰਾਮਦ ਨਹੀਂ ਹੋ ਸਕੀ ਜਿਸ ਰਾਹੀਂ ਗੁਰਵਿੰਦਰ ਸਿੰਘ ਨੂੰ ਚਿੱਟੇ ਦਾ ਟੀਕਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। police ਨੇ ਅਦਾਲਤ ਨੂੰ ਦੱਸਿਆ ਕਿ ਗੁਰਵਿੰਦਰ ਸਿੰਘ ਮ੍ਰਿਤਕ ਹਾਲਤ ਦੇ ਵਿੱਚ 28 ਤੇ 29 ਨਵੰਬਰ ਦੀ ਰਾਤ ਨੂੰ ਘਰ ਦੀ ਛੱਤ ਤੋਂ ਮਿਲੀ ਸੀ ਤੇ ਉਸਦੇ ਸਿਰ ਦੇ ਉੱਤੇ ਕੋਈ ਸੱਟ ਨਹੀਂ ਸੀ। ਹਾਲਾਂਕਿ police ਨੇ ਅਦਾਲਤ ਵਿੱਚ ਇਹ ਨਹੀਂ ਦੱਸਿਆ ਕਿ ਮ੍ਰਿਤਕ ਗੁਰਵਿੰਦਰ ਸਿੰਘ ਦੇ ਘਰੋਂ ਕਿੰਨਾ ਸੋਨਾ ਚੋਰੀ ਹੋਇਆ ਸੀ ਤੇ ਕਿੰਨਾ ਬਰਾਮਦ ਹੋਇਆ। police ਨੇ ਮੁਲਜ਼ਮਾਂ ਖਿਲਾਫ ਚੋਰੀ ਕੀਤਾ ਸਮਾਨ ਮਿਲਣ ਤੋਂ ਬਾਅਦ ਡਕੈਤੀ ਦੇ ਅਪਰਾਧ ਦਾ ਵੀ ਵਾਧਾ ਕਰ ਦਿੱਤਾ ਗਿਆ। ਤਾਂ ਪੂਰੀ ਪਲੈਨਿੰਗ ਜਿਹੜੀ ਕਿ ਕਰਕੇ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਤੀ ਪਤਨੀ ਦਾ ਰਿਸ਼ਤਾ ਜਿਹੜਾ ਕਿ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਪਰ ਅੱਜ ਦੇ ਸਮੇਂ ਦੇ ਵਿੱਚ ਅਜਿਹੀਆਂ ਬਦਕਾਰ ਔਰਤਾਂ ਵੀ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਉੱਤੇ ਕਲੰਕ ਲਗਾਇਆ ਜਾ ਰਿਹਾ। ਮੰਨ ਲਓ ਕਿ ਤੁਹਾਡਾ ਪਤੀ ਦੇ ਨਾਲ ਨਹੀਂ ਨਿਭਦੀ ਜਾਂ ਫਿਰ ਪਤੀ ਦੀ ਆਪਣੀ ਪਤਨੀ ਦੇ ਨਾਲ ਨਹੀਂ ਨਿਭਦੀ, ਤਾਂ ਇਸ ਦਾ ਹੱਲ ਇਹ ਨਹੀਂ ਕਿ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇ। ਜੇਕਰ ਤੁਹਾਡੀ ਆਪਸ ਵਿੱਚ ਬਣਦੀ ਨਹੀਂ ਤਾਂ ਤੁਸੀਂ ਤਲਾਕ ਲੈ ਸਕਦੇ ਹੋ, ਵੱਖ ਰਹਿ ਸਕਦੇ ਹੋ, ਪਰ ਕਿਸੇ ਦੇ ਇਕੱਲੇ ਇਕੱਲੇ ਪੁੱਤ ਨੂੰ ਮਾਰ ਦੇਣਾ ਇਹ ਕਿੱਥੋਂ ਤੱਕ ਸਹੀ ਹੈ? ਕਿਉਂਕਿ ਬੁਢਾਪੇ ਦਾ ਸਹਾਰਾ ਮਾਪਿਆਂ ਲਈ ਉਹਨਾਂ ਦੇ ਬੱਚੇ ਹੁੰਦੇ ਨੇ, ਪਰ ਜੇਕਰ ਅਜਿਹੀਆਂ ਬਦਕਾਰ ਔਰਤਾਂ ਅਜਿਹੇ ਕਦਮ ਚੱਕਣਗੀਆਂ ਤਾਂ ਮਾਪਿਆਂ ਦੇ ਦਿਲਾਂ ਦੇ ਉੱਤੇ ਕੀ ਬੀਤੂਗੀ, ਇਸ ਦਾ ਅੰਦਾਜ਼ਾ ਜਦੋਂ ਮਾਪੇ ਭੁੱਬਾਂ ਮਾਰ ਕੇ ਰੋਂਦੇ ਨੇ, ਆਪਣੇ ਪੁੱਤ ਦੀਆਂ ਹਸਤੀਆਂ ਜਦੋਂ ਜਲ ਪ੍ਰਵਾਹ ਕਰਦੇ ਨੇ ਤਾਂ ਉਹ ਤਸਵੀਰਾਂ ਜਿਹੜੇ ਕਿ ਦੇਖੀਆਂ ਨਹੀਂ ਜਾਂਦੀਆਂ। ਉੱਥੇ ਹੀ ਇਸ ਤਰੀਕੇ ਦਾ ਜਿਹੜਾ ਇਹ ਮਾਮਲਾ ਜਿਹੜਾ ਸਾਰਾ ਕੁਝ ਸਾਹਮਣੇ ਆਇਆ, ਪਰਿਵਾਰ ਨੇ ਰੁਪਿੰਦਰ ਦਾ ਵਿਆਹ, ਜੋ ਗੱਲਾਂ ਚੱਲ ਰਹੀਆਂ ਨੇ ਚਰਚਾਵਾਂ ਦੇ ਆਧਾਰ ਤੇ ਤੁਹਾਡੇ ਨਾਲ ਅਸੀਂ ਗੱਲਾਂ ਸਾਂਝੀਆਂ ਕਰ ਰਹੇ, ਕਿਉਂਕਿ ਫਿਲਹਾਲ ਇਹਨਾਂ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਬਿਆਨ ਜਿਹੜਾ ਕਿ ਨਹੀਂ ਆਇਆ, ਇਸ ਕਰਕੇ ਇਸ ਨੂੰ ਇਸ ਗੱਲਾਂ ਦੀ ਜਿਹੜੀ ਕਿ ਪੁਸ਼ਟੀ ਨਹੀਂ ਕਰ ਸਕਦੇ, ਪਰ ਜੋ ਚਰਚਾਵਾਂ ਚੱਲ ਰਹੀਆਂ ਨੇ ਅਸੀਂ ਉਹਦੇ ਉੱਤੇ ਇੱਕ ਵਾਰ ਜ਼ਰੂਰ ਗੱਲ ਕਰਾਂਗੇ। ਗੁਰਵਿੰਦਰ ਸਿੰਘ ਦੇ ਕਾਤਲ ਰੁਪਿੰਦਰ ਕੌਰ ਤੇ ਹਰਕਮਲ ਦੋਵੇਂ ਜਾਣੇ ਲੰਮੇ ਸਮੇਂ ਤੋਂ ਪ੍ਰੇਮ ਸੰਬੰਧਾਂ ਦੇ ਵਿੱਚ ਸ਼ਾਮਲ ਸੀ, ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰਿਵਾਰ ਨੇ ਰੁਪਿੰਦਰ ਦਾ ਵਿਆਹ ਉਸ ਦੀ ਮਰਜ਼ੀ ਦੇ ਅਨੁਸਾਰ ਹਰਕਮਲ ਨਾਲ ਨਹੀਂ ਕੀਤਾ। ਦੋਵਾਂ ਨੇ ਰੁਪਿੰਦਰ ਦੇ ਵਿਆਹ ਮਗਰੋਂ ਵੀ ਆਪਣੇ ਨਜਾਇਜ਼ ਸੰਬੰਧ ਜਾਰੀ ਰੱਖੇ। ਇਹ ਜਿਹੜੀ ਕਿ ਗੱਲ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਕੇਸ ਤਾਂ ਇਸ ਕਰਕੇ ਚਰਚਾ 'ਚ ਆ ਗਿਆ ਕਿਉਂਕਿ ਰੁਪਿੰਦਰ ਨੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ, ਪਰ punjab 'ਚ ਅਤੇ punjab ਤੋਂ ਬਾਹਰ ਦੂਜੇ ਮੁਲਕਾਂ ਦੇ ਵਿੱਚ ਪੰਜਾਬੀਆਂ ਦਰਮਿਆਨ ਅਜਿਹੇ ਸੈਂਕੜਾਂ ਕੇਸ ਵਾਪਰ ਰਹੇ ਨੇ। ਜਿਸ ਤਰੀਕੇ ਦਾ ਜਿਹੜਾ ਇਹ ਰੁਪਿੰਦਰ ਕੌਰ ਨੇ ਕੀਤਾ, ਇਹ ਬੇਹੱਦ ਜਿਹੜਾ ਕਿ ਨਿੰਦਣਯੋਗ ਹੈ। ਜਿੱਥੇ ਕੁੜੀ ਜਾਂ ਮੁੰਡਾ ਵਿਆਹ ਮਗਰੋਂ ਬਾਹਰ ਪ੍ਰੇਮ ਸੰਬੰਧ ਚਲਾ ਰਹੇ ਨੇ, ਜਿਸ ਕਾਰਨ ਪੰਜਾਬੀਆਂ ਦਰਮਿਆਨ ਤਲਾਕ ਦੇ ਕੇਸਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਕੀ ਇਹਨਾਂ ਗੈਰ ਇਖਲਾਕੀ ਪ੍ਰੇਮ ਸੰਬੰਧਾਂ ਦਾ ਕਾਰਨ ਆਧੁਨਿਕਤਾ ਹੈ? ਕੀ ਇਹਨਾਂ ਦਾ ਕਾਰਨ ਫੋਨ ਤੇ ਇੰਟਰਨੈਟ ਹੈ? ਪਿਛਲੇ ਸਾਲ ਅਜਿਹਾ ਹੀ ਇੱਕ ਕੇਸ ਸਮਰਾਲੇ ਨੇੜਲੇ ਪਿੰਡ ਬਗਲੀ ਕਲਾਂ ਵਾਪਰਿਆ ਸੀ, ਜਿੱਥੇ ਨੌਜਵਾਨ ਮੁੰਡੇ ਨੇ ਵਿਆਹ ਤੋਂ ਕੁਝ ਮਹੀਨੇ ਮਗਰੋਂ ਹੀ ਖੁਦਕੁਸ਼ੀ ਕਰ ਲਈ ਸੀ, ਕਿਉਂਕਿ ਉਸਦੀ ਪਤਨੀ ਦੇ ਵੀ ਕਿਤੇ ਬਾਹਰ ਗੈਰ ਮਰਦ ਦੇ ਨਾਲ ਜਿਹੜੇ ਕਿ ਨਜਾਇਜ਼ ਸੰਬੰਧ ਸੀ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਪਹਿਲਾਂ ਪੰਜਾਬੀ ਸਮਾਜ ਦੇ ਵਿੱਚ ਜ਼ਿਆਦਾਤਰ ਮਰਦਾਂ ਦੇ ਬਾਹਰ ਸੰਬੰਧ ਹੁੰਦੇ ਸਨ, ਕਿਉਂਕਿ ਉਦੋਂ ਸਮਾਜ ਇੰਨਾ ਅੱਗੇ ਨਹੀਂ ਸੀ ਵਧਿਆ, ਤਾਂ ਪਤਨੀਆਂ ਬਹੁਤ ਵਾਰ ਆਪਣੇ ਪਤੀ ਦੇ ਨਜਾਇਜ਼ ਸੰਬੰਧਾਂ ਨੂੰ ਚੁੱਪ ਚਪੀਤੇ ਸਵੀਕਾਰ ਵੀ ਕਰ ਲੈਂਦੀਆਂ ਸੀ। ਪਰ ਮੌਜੂਦਾ ਸਮੇਂ 'ਚ ਕੁੜੀਆਂ ਦੇ ਨਜਾਇਜ਼ ਸੰਬੰਧ, ਪ੍ਰੇਮ ਸੰਬੰਧ ਜ਼ਿਆਦਾ ਸਾਹਮਣੇ ਆ ਰਹੇ ਨੇ। ਜੇਕਰ ਕੁੜੀਆਂ ਦਾ ਵਿਆਹ ਤੋਂ ਪਹਿਲਾਂ ਹੀ ਕਿਸੇ ਨਾਲ ਪ੍ਰੇਮ ਹੁੰਦਾ ਤਾਂ ਚਾਹੀਦਾ ਕਿ ਉਹ ਆਪਣੇ ਪਰਿਵਾਰ ਨਾਲ ਗੱਲ ਕਰਕੇ ਉੱਥੇ ਹੀ ਵਿਆਹ ਕਰਵਾਉਣ। ਬਾਕੀ ਪੰਜਾਬੀ ਸਮਾਜ ਦੇ ਵਿੱਚ ਵਿਆਹ ਤੋਂ ਪਹਿਲਾਂ ਸੰਬੰਧ ਬਣਾਉਣੇ ਕਦੇ ਵੀ ਪ੍ਰਵਾਨ ਨਹੀਂ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਤਾਂ ਇਸ ਤੋਂ ਚੰਗਾ ਕਿ ਜੇਕਰ ਤੁਹਾਡੇ ਕਿਸੇ ਨਾਲ ਪ੍ਰੇਮ ਸੰਬੰਧ ਨੇ ਤਾਂ ਤੁਸੀਂ ਪਹਿਲਾਂ ਹੀ ਉਹਨਾਂ ਦੇ ਨਾਲ ਵਿਆਹ ਰਚਾ ਲਓ, ਪਰ ਕਿਸੇ ਹੋਰ ਬੇਗਾਨੇ ਪੁੱਤ ਦੀ ਜਾਨ ਨਾ ਲਓ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਹੁੰਦਾ ਜੋ ਉਹਨਾਂ ਦੇ ਬੁਢਾਪੇ ਦਾ ਸਹਾਰਾ ਹੁੰਦਾ, ਪਰ ਤੁਹਾਡੇ ਇਸ਼ਕ ਦੇ ਵਿੱਚ ਉਹ ਬੇਕਸੂਰ ਜਿਹੜਾ ਕਿ ਟੰਗਿਆ ਜਾਂਦਾ।
ਤਾਂ ਹੁਣ ਲਗਾਤਾਰ ਪਰਿਵਾਰਕ ਮੈਂਬਰ ਮੰਗ ਕਰ ਰਹੇ ਨੇ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰ ਹਾਲੇ ਤੱਕ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਆ ਰਿਹਾ ਹੈ ਕਿ ਜਿਹੜੇ ਮੁੰਡੇ ਦੇ ਨਾਲ ਇਸ ਦੇ ਪ੍ਰੇਮ ਸੰਬੰਧ ਸੀ, ਉਸ ਦੇ ਪਰਿਵਾਰਕ ਮੈਂਬਰਾਂ ਬਾਰੇ ਕਿਉਂ ਨਹੀਂ ਗੱਲ ਕੀਤੀ ਜਾ ਰਹੀ? ਉਸ ਦਾ ਪਰਿਵਾਰਕ ਮੈਂਬਰ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆ ਰਿਹਾ? ਰੁਪਿੰਦਰ ਕੌਰ ਦੇ ਪਰਿਵਾਰਕ ਮੈਂਬਰ ਕਿੱਥੇ ਗਏ? ਆਖਰ ਨੂੰ ਉਹਨਾਂ ਨੇ ਆਪਣੀ ਧੀ Sukhan Wala ਪਿੰਡ ਦੇ ਵਿੱਚ ਗੁਰਵਿੰਦਰ ਸਿੰਘ ਦੇ ਨਾਲ ਵਿਆਹੀ ਸੀ। ਆਖਰ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਹਮਦਰਦੀ ਜਤਾਈ ਹੋਵੇ ਜਾਂ ਫਿਰ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਫਿਰ ਆਪਣੀ ਹੀ ਧੀ ਦੇ ਵਿੱਚ ਕਸੂਰ ਕੱਢਿਆ ਹੋਵੇ ਵੀ ਹਾਂ, ਸਾਡੀ ਧੀ ਨੇ ਜੇਕਰ ਅਜਿਹਾ ਕੀਤਾ ਤਾਂ ਸਾਡੀ ਧੀ ਦਾ ਕਸੂਰ ਆ। ਪਰ ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲੀ ਕਿ ਜਦੋਂ ਪੇਸ਼ੀ ਦੌਰਾਨ ਰੁਪਿੰਦਰ ਕੌਰ ਨੂੰ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਵਾਕਈ ਜੋ ਤੈਂ ਇਹ ਕੰਮ ਕੀਤਾ, ਕਿ ਤੈਨੂੰ ਇਸ ਦੇ ਉੱਤੇ ਪਛਤਾਵਾ ਹੋ ਰਿਹਾ, ਕਿ ਤੈਨੂੰ ਗਲਤੀ ਲੱਗਦੀ ਹੈ ਵੀ ਤੈਨੂੰ ਅਜਿਹਾ ਨਹੀਂ ਸੀ ਕਰਨਾ, ਪਰ ਇੱਕ ਵਾਰ ਵੀ ਉਸ ਦੇ ਮੂੰਹ ਦੇ ਵਿੱਚੋਂ ਆਪਣੀ ਇਸ ਘਟੀਆ ਹਰਕਤ ਨੂੰ ਗਲਤੀ ਨਹੀਂ ਮੰਨਿਆ। ਉਸਨੇ ਇੱਕ ਵਾਰ ਵੀ ਇਹ ਗੱਲ ਨਹੀਂ ਕਹੀ ਕਿ ਹਾਂ, ਮੇਰੇ ਤੋਂ ਗਲਤੀ ਹੋ ਗਈ ਜਾਂ ਮੈਨੂੰ ਪਛਤਾਵਾ ਹੋ ਰਿਹਾ, ਮੈਨੂੰ ਇੰਝ ਨਹੀਂ ਸੀ ਕਰਨਾ ਚਾਹੀਦਾ। ਇੱਕ ਵਾਰ ਵੀ ਉਹ ਨਹੀਂ ਬੋਲੀ। ਤਾਂ ਸਾਫ਼ ਜ਼ਾਹਿਰ ਹੁੰਦਾ ਕਿ ਉਹਨਾਂ ਨੇ ਤਾਂ ਪਲੈਨਿੰਗ ਪਹਿਲਾਂ ਹੀ ਕੀਤੀ ਹੋਈ ਸੀ। ਕੀ ਪਤਾ ਕਿੰਨੇ ਸਮੇਂ ਤੋਂ ਪਲੈਨਿੰਗ ਚੱਲ ਰਹੀ ਸੀ ਕਿ ਗੁਰਵਿੰਦਰ ਸਿੰਘ ਦਾ ਕਤਲ ਕਰਨਾ ਸੀ। ਹੋਰ ਵੱਡੀਆਂ ਗੱਲਾਂ ਜਿਹੜੇ ਕਿ ਵਾਰ-ਵਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹ ਉਹਨਾਂ ਦੇ ਆਪਸ ਦੇ ਵਿੱਚ ਜਿਹੜਾ ਤਣਾਅ ਸੀ ਉਹ ਬਣਿਆ ਹੋਇਆ ਸੀ, ਇੱਕ ਦੂਜੇ ਨਾਲ ਇੰਨੀ ਬੋਲਚਾਲ ਨਹੀਂ ਸੀ ਤੇ ਗੁਰਵਿੰਦਰ ਸਿੰਘ ਨੂੰ ਉਹ ਜਿਹੜਾ ਕਿ ਆਸ਼ਿਕ ਆ ਉਸ ਨੂੰ ਘਰੇ ਬੁਲਾਉਂਦੀ ਹੈ। ਇਸ ਦੌਰਾਨ ਗੁਰਵਿੰਦਰ ਸਿੰਘ ਦੀ ਅੱਖ ਖੁੱਲ੍ਹ ਜਾਂਦੀ ਤੇ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਹੈ। ਇਹ ਸਭ ਗੱਲਾਂ ਜਿਹੜੇ ਕਿ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਕਤਲ ਦੀ ਪਲੈਨਿੰਗ ਤਾਂ ਪਹਿਲਾਂ ਤੋਂ ਹੀ ਕੀਤੀ ਹੋਈ ਸੀ, ਪਰ ਉਸ ਨੂੰ ਅੰਜਾਮ ਕਿਸ ਤਰੀਕੇ ਦੇ ਨਾਲ ਦੇਣਾ, ਇਸ ਦੀ ਕਹਾਣੀ ਉਹਨਾਂ ਨੇ ਮੌਕੇ ਤੇ ਹੀ ਘੜੀ। ਪਰ ਹੁਣ ਲੋੜ ਹੈ ਕਿ ਜੇਕਰ ਇਸ ਦੇ ਵਿੱਚ ਕੁਝ ਅਜਿਹੀ ਮਿਸਾਲੀ ਸਜ਼ਾ ਮਿਲ ਜਾਵੇ ਤਾਂ ਹੋਰ ਕੁੜੀਆਂ ਜਾਂ ਫਿਰ ਮੁੰਡੇ ਕੋਈ ਵੀ ਆ, ਅਜਿਹਾ ਕਰਨ ਤੋਂ ਪਹਿਲਾਂ ਜ਼ਰੂਰ 100 ਵਾਰ ਸੋਚ ਲੈਣਗੇ। ਪਰ ਗੱਲ ਇਹੀ ਹੈ ਕਿ ਸਿਰਫ ਇਸ ਦੇ ਅੰਤਿਮ ਅਰਦਾਸਾਂ ਤੱਕ ਹੀ ਇਹ ਮੁੱਦਾ ਗਰਮਾਏਗਾ ਜਾਂ ਫਿਰ ਜਦੋਂ ਤੱਕ ਇਨਸਾਫ ਮਿਲੇਗਾ ਉਦੋਂ ਤੱਕ, ਕਿਉਂਕਿ ਜਦੋਂ ਅਜਿਹੇ ਮੁੱਦੇ ਗਰਮ ਹੁੰਦੇ ਨੇ ਨਾ, ਜਦੋਂ ਮਾਮਲਾ ਗਰਮ-ਗਰਮ ਹੁੰਦਾ ਤਾਂ ਅਨੇਕਾਂ ਸਵਾਲ, ਅਨੇਕਾਂ ਇੰਟਰਵਿਊਜ਼, ਅਨੇਕਾਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਜਦੋਂ ਸਭ ਕੁਝ ਖਤਮ ਹੋ ਜਾਂਦਾ, ਅੰਤਿਮ ਸੰਸਕਾਰ ਹੋ ਜਾਂਦਾ, ਅਰਦਾਸਾਂ ਹੋ ਜਾਂਦੀਆਂ ਨੇ, ਅੰਤਿਮ ਭੋਗ ਪਾਏ ਜਾਂਦੇ ਨੇ, ਉਸ ਤੋਂ ਬਾਅਦ ਇਹ ਮੁੱਦਾ ਠੰਡਾ ਹੋ ਜਾਂਦਾ, ਤਾਂ ਫਿਰ ਨਾ ਪਰਿਵਾਰ ਬਾਰੇ ਕੁਝ ਪਤਾ ਲੱਗਦਾ ਹੈ। ਪਰ ਹੁਣ ਜੇਕਰ ਇੱਥੇ ਮਿਸਾਲੀ ਸਜ਼ਾ ਦੇ ਦਿੱਤੀ ਜਾਵੇ ਤਾਂ ਹੋਰਾਂ ਨੂੰ ਵੀ ਕੰਨ ਹੋ ਜਾਣਗੇ। ਹਾਲੇ ਤਾਂ ਜਲੰਧਰ ਵਾਲਾ ਮਾਮਲਾ ਵੀ ਲਮਕ ਰਿਹਾ, ਉਹਦੇ ਵਿੱਚ ਵੀ ਹਾਲੇ ਤਾਂ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ, ਪਰ ਕਾਨੂੰਨੀ ਪ੍ਰਕਿਰਿਆ ਦੇ ਚੱਲਦੇ ਚੱਲਦੇ ਜਦ ਤੱਕ ਮਾਪਿਆਂ ਦਾ ਸਬਰ ਜਿਹੜਾ ਕਿ ਟੁੱਟ ਜਾਂਦਾ। ਇਸ ਕਰਕੇ ਮਾਪੇ ਮੰਗ ਕਰਦੇ ਨੇ ਕਿ ਜਦੋਂ ਪਤਾ ਲੱਗ ਹੀ ਗਿਆ ਕਿ ਇਸ ਇਨਸਾਨ ਨੇ ਇਹ ਕੰਮ ਕੀਤਾ, ਇਹ ਜੁਰਮ ਕਬੂਲ ਕਰ ਲਿਆ, ਜਿਸਨੇ ਚਾਹੇ ਕਤਲ ਕੀਤਾ, ਚਾਹੇ ਰੇਪ ਕੀਤਾ, ਜੇਕਰ ਉਹ ਆਪਣਾ ਜੁਰਮ ਕਬੂਲ ਕਰ ਰਿਹਾ ਤਾਂ ਸਮਝ ਲਓ ਕਿ ਇਹ ਸਾਰੀ ਗੱਲ ਕਲੀਅਰ ਹੋ ਹੀ ਗਈ, ਤਾਂ ਫਿਰ ਇਹਨਾਂ ਕੇਸਾਂ ਨੂੰ ਲੰਬਾ ਕਿਉਂ ਚਲਾਇਆ ਜਾਂਦਾ? ਇਹ ਵੱਡੇ ਸਵਾਲ ਜਿਹੜੇ ਕਿ ਜਨਤਾ ਦੇ ਜ਼ਿਹਨ ਦੇ ਵਿੱਚ ਨੇ। ਤਾਂ ਹੁਣ ਮਿਸਾਲੀ ਸਜ਼ਾ ਹੋਵੇਗੀ ਤਾਂ ਹੀ ਲੋਕ ਅਜਿਹੇ ਘਟਨਾਵਾਂ ਕਰਨ ਤੋਂ ਪਹਿਲਾਂ 100 ਵਾਰ ਸੋਚਣਗੇ। ਬਾਕੀ ਤੁਹਾਡਾ ਇਸ ਘਟਨਾ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।